ਇਹ ਖਬਰ
ਆ ਜਿਹੜੀ ਹੈਗੀ ਹੈ, ਨਗਰ ਸੁਧਾਰ ਟਰਸਟ ਨੇ ਐਸਡੀਐਮ ਸਾਹਿਬ ਨੂੰ ਲੈਟਰ ਲਿਖੀ ਹੈ ਵੀ ਸਾਡੇ ਵੱਲੋਂ ਪੇਮੈਂਟ ਜਮ੍ਹਾਂ ਕਰਾ ਦਿੱਤੀ ਹੈ, ਰਿਲੀਜ਼ ਕਰਨੀ ਤੁਸੀਂ ਹੈ। ਇੰਪਰੂਵਮੈਂਟ ਟਰਸਟ ਕਹਿ ਦਿੰਦਾ ਹੈ ਕਿ ਇਹ ਪੈਸੇ ਜਿਹੜੇ ਹੈ ਐਸਡੀਐਮ ਸਾਹਿਬ ਦੇ ਦਫ਼ਤਰ ਉਹਨਾਂ ਕੋਲ ਜਮ੍ਹਾਂ ਹੈ। ਜੇ ਅਸੀਂ ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਆ ਵੀ ਸਾਡੇ ਕੋਲੇ ਪੈਸੇ ਆਏ ਹੀ ਨਹੀਂ ਗੇ। ਇਹ ਮਤਲਬ ਜਿਹੜੀ ਉਹਨਾਂ ਨੇ ਅਵਾਰਡ ਰਾਸ਼ੀ ਸੁਣਾਈ ਹੈ ਇੱਕ ਕਰੋੜ ਸਤਾਹਠ ਲੱਖ ਦੀ, ਉਹਦੇ ਇਹ ਪ੍ਰੂਫ ਹੈ, ਡਾਕੂਮੈਂਟ ਪ੍ਰੂਫ ਹੈ। ਜ਼ਮੀਨ ਚੋਂ ਵੀ ਬੇਦਖਲ ਹੋ ਗਿਆ ਦਸ ਸਾਲ ਕੀਤਿਆਂ ਨੂੰ, ਤੇ ਆਪਣਾ ਮੁਆਵਜ਼ਾ ਰਾਸ਼ੀ ਵੀ ਮੈਨੂੰ ਕੋਈ ਇੱਕ ਪੈਸਾ ਨਹੀਂ ਮਿਲੀਗੀ, ਤੇ ਬਸ ਇੱਧਰ ਉੱਧਰ ਮਤਲਬ ਮੈਨੂੰ ਪਕਾਈ ਕਰਾਈ ਜਾਂਦੇ ਆ।
ਕੋਈ ਪੁਰਾਣਾ ਕਿਸੇ ਬੈਂਕ ਦਾ ਰਿਕਾਰਡ ਸੀਗਾ, ਮੈਨੂੰ ਹੁਣ ਪੂਰਾ ਕਲੀਅਰ ਯਾਦ ਨਹੀਂ, ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਦੀ ਗੱਲ ਆ ਇਹ ਤਾਂ ਅਸੀਂ ਉਹ ਬੈਂਕਾਂ ਨੂੰ ਵੀ ਲਿਖਤਾ ਸੀਗਾ ਕਿ ਜੋ ਲੋੜੀਂਦਾ ਰਿਕਾਰਡ ਇੰਪਰੂਵਮੈਂਟ ਟਰਸਟ ਦੇ ਖਾਤੇ ਦਾ, ਤਾਂ ਉਹ ਐਸਡੀਐਮ ਆਫਿਸ ਨੂੰ ਦਿੱਤਾ ਜਾਵੇ।
ਜੀ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦਾ ਇੱਕ ਬਜ਼ੁਰਗ ਪਹਿਲਾਂ ਵੀਹ ਸਾਲ ਆਪਣੀ ਅਕਵਾਇਰ ਕੀਤੀ ਜ਼ਮੀਨ ਨੂੰ ਛੁਡਾਉਣ ਦੇ ਲਈ ਅਦਾਲਤ ਦੇ ਵਿੱਚ ਸੁਪਰੀਮ ਕੋਰਟ ਤੱਕ ਜਾਂਦਾ ਤੇ ਹੁਣ ਜਦੋਂ ਉੱਥੇ ਉਹ ਕੇਸ ਹਾਰ ਗਿਆ ਤੇ ਉਸ ਨੂੰ ਸਰਕਾਰ ਵੱਲੋਂ ਅਕਵਾਇਰ ਕੀਤੀ ਜ਼ਮੀਨ ਦੇ ਪੈਸੇ ਮਿਲਣੇ ਆ ਤੇ ਹੁਣ ਉਹ ਪੈਸੇ ਲੈਣ ਲਈ ਛੇ ਮਹੀਨਿਆਂ ਤੋਂ ਖੱਜਲ ਹੋ ਰਿਹਾ। ਕਹਾਣੀ ਆ Faridkot ਦੇ ਰੋਸ਼ਨ ਲਾਲ ਦੀ, ਜਿਸ ਦੀ ਕਿ ਜ਼ਮੀਨ ਗਰੀਰ ਐਵਨਿਊ Faridkot ਦੇ ਵਿੱਚ ਸੀ, ਮੇਨ ਰੋਡ ਤੇ, ਜਿਹੜਾ ਜਦੋਂ ਫਾਟਕ ਲੰਘਦੇ ਆ ਚਹਿਲਾਂ ਵਾਲਾ ਤਾਂ ਖੱਬੇ ਹੱਥ ਆਉਂਦੀ ਆ। ਉਸ ਨੂੰ ਪੱਚੀ ਸਾਲ ਪਹਿਲਾਂ ਨਗਰ ਸੁਧਾਰ ਟਰਸਟ Faridkot ਨੇ ਕਲੋਨੀ ਤੇ ਕਮਰਸ਼ੀਅਲ ਏਰੀਆ ਬਣਾਉਣ ਦੇ ਲਈ ਅਕਵਾਇਰ ਕਰ ਲਿਆ ਤੇ ਉਸ ਨੂੰ ਲਗਭਗ ਇੱਕ ਕਰੋੜ ਸਤਾਹਠ ਲੱਖ ਰੁਪਏ ਦੇਣੇ ਸਨ, ਪਰ ਰੋਸ਼ਨ ਲਾਲ ਇਸ ਨੂੰ ਲੈ ਕੇ ਅਦਾਲਤ ਦੇ ਵਿੱਚ ਚਲਾ ਗਿਆ ਤੇ ਵੀਹ ਸਾਲ ਲੰਬੀ ਇੱਕ ਲੜਾਈ ਲੜੀ ਅਦਾਲਤ ਦੇ ਵਿੱਚ ਤੇ ਆਖਰ ਉਹ ਹਾਰ ਗਿਆ। ਹੁਣ ਨਗਰ ਸੁਧਾਰ ਟਰਸਟ ਨੇ ਉਸ ਜਗ੍ਹਾ ਦਾ ਕਬਜ਼ਾ ਲੈ ਲਿਆ ਤੇ ਉਹ ਪਿਛਲੇ ਛੇ ਮਹੀਨਿਆਂ ਤੋਂ ਆਪਣੇ ਉਹ ਇੱਕ ਕਰੋੜ ਸਤਾਹਠ ਲੱਖ ਰੁਪਏ ਮੰਗ ਰਿਹਾ, ਜਿਹੜੇ ਉਸ ਨੂੰ ਅਦਾਲਤ ਦੇ ਵਿੱਚ ਕਿਹਾ ਗਿਆ ਹੈ ਕਿ ਦੇ ਦਿੱਤੇ ਗਏ ਆ। ਇੱਥੋਂ ਤੱਕ ਕਿ ਟਰਸਟ ਨੇ ਜਿਹੜੇ ਪੱਤਰ ਜਾਰੀ ਕੀਤੇ ਆ, ਚੈੱਕ ਨੰਬਰ ਤੱਕ ਜਾਰੀ ਕਰ ਦਿੱਤੇ ਆ, ਦੱਸ ਦਿੱਤਾ ਹੈ ਕਿ ਉਹਨਾਂ ਨੇ ਇਹ ਸਾਰੇ ਪੈਸੇ ਜਿਹੜਾ ਕਲੈਕਟਰ ਸੀ ਉਸ ਸਮੇਂ ਦਾ ਐਸਡੀਐਮ, ਉਸ ਨੂੰ ਜਮ੍ਹਾਂ ਕਰਾ ਦਿੱਤੇ ਆ ਤੇ ਹੁਣ ਐਸਡੀਐਮ ਨੇ ਉਸ ਨੂੰ ਪੈਸੇ ਦੇਣੇ ਆ। ਪਰ ਐਸਡੀਐਮ ਦਫ਼ਤਰ ਇਸ ਮਾਮਲੇ ਦੇ ਵਿੱਚ ਉਸ ਦੇ ਪੈਰ ਨਹੀਂ ਲੱਗਣ ਦੇ ਰਿਹਾ, ਨਾ ਟਰਸਟ ਉਸ ਦੀ ਸੁਣ ਰਿਹਾ, ਨਾ ਐਸਡੀਐਮ ਉਸ ਦੀ ਸੁਣ ਰਿਹਾ ਤੇ ਲਗਾਤਾਰ ਦੋਨਾਂ ਵੱਲੋਂ ਇੱਕ ਦੂਜੇ ਨੂੰ ਚਿੱਠੀਆਂ ਕੱਢੀਆਂ ਜਾ ਰਹੀਆਂ, ਕਦੇ ਬੈਂਕ ਨੂੰ ਚਿੱਠੀਆਂ ਕੱਢੀਆਂ ਜਾ ਰਹੀਆਂ ਤੇ ਇਹ ਬਜ਼ੁਰਗ ਜਾਵੇ ਤਾਂ ਕਿੱਥੇ ਜਾਵੇ? ਜ਼ਮੀਨ ਵੀ ਚਲੀ ਗਈ ਤੇ ਪੈਸੇ ਵੀ ਨਹੀਂ ਮਿਲੇ। ਦੂਜੇ ਪਾਸੇ ਜਦੋਂ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨਾਲ ਇਸ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਜ਼ਮੀਨ ਅਕਵਾਇਰ ਕੀਤੀ ਗਈ ਸੀ ਉਸੇ ਵੇਲੇ ਹੀ ਪੈਸੇ ਜਮ੍ਹਾਂ ਕਰਵਾ ਦਿੱਤੇ ਸੀ ਤੇ ਹੁਣ ਉਹ ਅਦਾਇਗੀ ਹੈ ਜਿਹੜੀ ਉਹ ਐਸਡੀਐਮ Faridkot, ਜਿਹੜੇ ਕਲੈਕਟਰ ਨੇ, ਜਿਨ੍ਹਾਂ ਕੋਲੇ ਪੈਸੇ ਜਮ੍ਹਾਂ ਹੁੰਦੇ ਆ, ਉਹਨਾਂ ਨੇ ਦੇਣੇ ਆ। ਉਹ ਕਿਉਂ ਨਹੀਂ ਦੇ ਰਹੇ, ਇਸ ਬਾਰੇ ਤਾਂ ਉਹੀ ਦੱਸ ਸਕਦੇ ਆ। ਉਹ ਤਾਂ ਖੁਦ ਪੱਤਰ ਲਿਖ ਕੇ ਕਹਿ ਰਹੇ ਆ ਕਿ ਇਸ ਦੇ ਪੈਸੇ ਆ ਜਿਹੜੇ ਰੋਸ਼ਨ ਲਾਲ ਦੇ ਅਦਾ ਕਰ ਦਿੱਤੇ ਜਾਣ।
ਮਸਲਾ ਇਹ ਹੈ ਜੀ, ਚਹਿਲ ਰੋਡ ਦੇ ਉੱਤੇ ਮੇਰੀ ਜ਼ਮੀਨ ਸਥਿਤ ਹੈ, ਜਿਹਦੇ ਖਸਰਾ ਨੰਬਰ ਵੀਹ ਸੌ ਪਚਾਨਵੇਂ ਛਿਆਨਵੇਂ ਸਤਾਨਵੇਂ ਹੈ। ਉਹ ਮੇਰੀ ਜ਼ਮੀਨ ਦਾ ਮਤਲਬ ਪੰਦਰਾਂ ਵੀਹ ਸਾਲ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ। ਕੋਰਟ ਨੇ ਸਾਡਾ ਉਹ ਕੇਸ ਖਾਰਜ ਕਰ ਦਿੱਤਾ ਅਤੇ ਇਸ ਕਰਕੇ ਮੈਂ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਨੂੰ ਕਿਹਾ ਵੀ ਮੈਨੂੰ ਮੇਰੀ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਵੇ, ਮੇਰੇ ਪੈਸੇ ਦਿੱਤੇ ਜਾਣ। ਇੰਪਰੂਵਮੈਂਟ ਟਰਸਟ ਕਹਿ ਦਿੰਦਾ ਹੈ ਕਿ ਇਹ ਪੈਸੇ ਜਿਹੜੇ ਹੈ ਐਸ ਡੀ ਐਮ ਸਾਹਿਬ ਦੇ ਦਫ਼ਤਰ ਉਹਨਾਂ ਕੋਲ ਜਮ੍ਹਾਂ ਹੈ। ਜੇ ਅਸੀਂ ਐਸ ਡੀ ਐਮ ਸਾਹਿਬ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਆਏ ਹੀ ਨਹੀਂ ਗੇ। ਅਤੇ ਕੋਈ ਹੁਣ ਮਤਲਬ ਜੇ ਬੈਂਕਾਂ ਨੂੰ ਅਪਰੋਚ ਕਰਦੇ ਹਾਂ ਤਾਂ ਬੈਂਕ ਵੀ ਕੋਈ ਤਸੱਲੀ ਬਖਸ਼ ਸਾਨੂੰ ਉੱਤਰ ਨਹੀਂ ਦੇ ਰਹੇ। ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਹੈ ਕਿ ਮੈਨੂੰ ਛੇਤੀ ਤੋਂ ਛੇਤੀ ਮਤਲਬ ਜਿਹੜੀ ਮੇਰੀ ਪੇਮੈਂਟ ਅਵਾਰਡ ਬਣੀ ਹੈ ਉਹ ਮੈਨੂੰ ਦਵਾਈ ਜਾਵੇ।
ਤੁਹਾਡੀ ਕਿੰਨੀ ਜ਼ਮੀਨ ਸੀ ਤੇ ਰੌਲਾ ਕੀ ਬਣਿਆ ਜ਼ਮੀਨ ਦਾ, ਕਾਰਨ ਕੀ ਸੀ, ਇੰਪਰੂਵਮੈਂਟ ਟਰਸਟ ਨੇ ਕੀ ਕੀਤਾ ਉਸ?
ਹਾਂ, ਸੱਤ ਕਿੱਲੇ ਜ਼ਮੀਨ ਆ। ਇੰਪਰੂਵਮੈਂਟ ਟਰਸਟ ਨੂੰ ਜ਼ਮੀਨ ਉਹ ਮੇਰੀ ਪਸੰਦ ਆਈ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ residential cum commercial complex develop ਕਰਨਾ ਹੈ, ਅਤੇ ਇਸ ਕਰਕੇ ਉਹਨਾਂ ਨੇ ਮੇਰੀ ਜ਼ਮੀਨ ਮਤਲਬ ਧੱਕੇ ਰਾਹੀਂ ਇੱਕ ਤਰਫੀ ਮੇਰੀ ਬਿਨਾਂ ਸਹਿਮਤੀ ਤੋਂ ਉਹ ਉਹਨਾਂ ਨੇ ਜ਼ਮੀਨ ਅਕਵਾਇਰ ਕਰ ਲਈ। ਜ਼ਮੀਨ ਅਕਵਾਇਰ ਕਰਕੇ ਇੱਕ ਤਰਫਾ ਹੀ ਉਹਨਾਂ ਨੇ ਪੈਸੇ ਦੀ ਇੱਕ ਰਾਸ਼ੀ ਨਿਯੁਕਤ ਕਰਤੀ ਵੀ ਆਹ ਤੁਹਾਨੂੰ ਉਹਦਾ ਮੁਆਵਜ਼ਾ ਮਿਲੂਗਾ, ਜਿਹੜਾ ਕਿ ਬਹੁਤ ਹੀ ਘੱਟ ਸੀਗਾ ਉਸ ਵੇਲੇ ਮੁਆਵਜ਼ਾ। ਅਤੇ ਅੱਜ ਤੀਕਰ ਹੁਣ ਮੈਨੂੰ ਨਾ ਤਾਂ ਮੈਨੂੰ ਜ਼ਮੀਨ 'ਚੋਂ ਵੀ ਬੇਦਖਲ ਹੋ ਗਿਆ ਦਸ ਸਾਲ ਕੀਤਿਆਂ ਨੂੰ, ਅਤੇ ਆਪਣਾ ਮੁਆਵਜ਼ਾ ਰਾਸ਼ੀ ਵੀ ਮੈਨੂੰ ਕੋਈ ਇੱਕ ਪੈਸਾ ਨਹੀਂ ਮਿਲੀਗੀ। ਅਤੇ ਬਸ ਇੱਧਰ ਉੱਧਰ ਮਤਲਬ ਮੈਨੂੰ ਪਕਾਈ ਕਰਾਈ ਜਾਂਦੇ ਹੈ। ਅਤੇ ਮੈਂ ਸੈਵਨਟੀ ਫੋਰ ਈਅਰ ਓਲਡ ਆਈ ਅਤੇ ਮੇਰੇ ਤੋਂ ਇਹ ਭੱਜ ਨੱਠ ਨਹੀਂ ਹੁੰਦੀ ਗੀ, ਅਤੇ ਕਿਰਪਾ ਕਰਕੇ ਮੇਰੀ ਇਹ ਜਿਹੜੀ ਅਵਾਰਡ ਮਨੀ ਮੈਨੂੰ ਦਵਾਈ ਜਾਵੇ।
ਇਹ ਜਿਹੜੇ ਸੀ ਕਿੰਨੇ ਪੈਸਿਆਂ ਦੇ ਵਿੱਚ ਇਹ ਇਹਨਾਂ ਨੇ ਕੀਤੀ ਇਹ ਗੱਲ ਦੇਣੇ ਸੀ ਤੁਹਾਨੂੰ ਜਿਹੜੇ?
ਇਹਨਾਂ ਨੇ ਇੱਕ ਕਰੋੜ ਅਤੇ ਸਤਾਹਠ ਲੱਖ ਰੁਪਈਆ ਮੈਨੂੰ ਦੇਣਾ ਇਹਨਾਂ ਨੇ ਜੀ, ਮਤਲਬ ਟਰਸਟ ਵਾਲੀ ਡਿਊ ਸਮਝ ਲਓ ਜਾਂ ਇੰਪਰੂਵਮੈਂਟ ਆਪਣਾ।
ਕਿੰਨੇ ਸਮੇਂ ਤੋਂ ਪੈਂਡਿੰਗ ਸਮਝੋ ਜੀ?
ਇਹ ਪੈਸਾ ਤਾਂ ਦੋ ਹਜ਼ਾਰ ਪੰਜ ਦੇ ਵਿੱਚ ਅਵਾਰਡ ਸੁਣਾ ਦਿੱਤਾ ਸੀ। ਉਸ ਵੇਲੇ ਮੈਂ ਕੋਰਟ 'ਚ ਚਾਰਾਜੋਈ ਕੀਤੀ ਸੀ, ਇਸ ਕਰਕੇ ਮੈਂ ਖੁਦ ਹੀ ਨਹੀਂ ਪੈਸਾ ਚੱਕਿਆ। ਹੁਣ ਜਦੋਂ ਮੈਨੂੰ ਕੋਰਟ ਨੇ ਕੇਸ ਮੇਰਾ ਖਾਰਜ ਕਰਤਾ, ਫਿਰ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਪੈਸੇ ਤਾਂ ਦਿਓ ਜ਼ਮੀਨ ਦੇ।
ਕੁਝ ਲਿਖ ਕੇ ਦਿੱਤਾ ਤੁਸੀਂ ਇਹਨਾਂ ਨੂੰ ਇਸ ਪੱਤਰ ਬਾਰੇ?
ਹੈ ਜੀ,
ਇਹਨਾਂ ਪੈਸਿਆਂ ਬਾਰੇ ਕੁਝ ਲਿਖਤੀ ਇਹਨਾਂ ਨਾਲ ਗੱਲਬਾਤ ਕੀਤੀ ਵੀ ਸਾਡੇ ਪੈਸੇ ਦਿਓ?
ਇਹ ਮਤਲਬ ਜਿਹੜੀ ਉਹਨਾਂ ਨੇ ਅਵਾਰਡ ਰਾਸ਼ੀ ਸੁਣਾਈ ਹੈ ਇੱਕ ਕਰੋੜ ਸਤਾਹਠ ਲੱਖ ਦੀ, ਉਹਦੇ ਇਹ ਪ੍ਰੂਫ ਹੈ, ਡਾਕੂਮੈਂਟ ਪ੍ਰੂਫ ਹੈ। ਅਤੇ ਆਹ ਜਿਹੜੀ ਹੈਗੀ ਹੈ ਨਗਰ ਸੁਧਾਰ ਟਰਸਟ ਨੇ ਐਸ ਡੀ ਐਮ ਸਾਹਿਬ ਨੂੰ ਲੈਟਰ ਲਿਖੀ ਹੈ ਵੀ ਸਾਡੇ ਵੱਲੋਂ ਪੇਮੈਂਟ ਜਮ੍ਹਾਂ ਕਰਾ ਦਿੱਤੀ ਹੈ, ਰਿਲੀਜ਼ ਕਰਨੀ ਤੁਸੀਂ ਹੈ।
ਹੁਣ ਐਸਡੀਐਮ ਦਫ਼ਤਰ ਕੀ ਕਹਿ ਰਿਹਾ ਤੇ ਟਰਸਟ ਦਫ਼ਤਰ ਕੀ ਕਹਿ ਰਿਹਾ?
ਉਹਨਾਂ ਦੋਵਾਂ ਦੇ ਵਿੱਚ ਆਪਸ ਵਿੱਚ ਹੀ ਖਤੋ ਖਿਤਾਬ ਚੱਲਦਾ ਰਹਿੰਦਾ, ਮਤਲਬ ਚਿੱਠੀ ਪੱਤਰ ਚੱਲਦਾ ਰਹਿੰਦਾ, ਕੋਈ ਵੀ ਸਾਨੂੰ ਤਸੱਲੀ ਬਖਸ਼ ਉੱਤਰ ਨਹੀਂ ਦੇ ਰਿਹਾ।
ਕਿੰਨੇ ਮਹੀਨਿਆਂ ਤੋਂ ਹੁਣ ਤੁਹਾਨੂੰ ਇਸ ਕੰਮ ਪਿੱਛੇ ਪਰੇਸ਼ਾਨ ਹੁੰਦਾ?
ਛੇ ਮਹੀਨਿਆਂ ਤੋਂ ਤਾਂ ਹੋ ਹੋ ਰਿਹਾ ਜੀ ਪਰੇਸ਼ਾਨ। ਜੁਲਾਈ ਦੇ ਵਿੱਚ ਉਹਨਾਂ ਨੇ ਸਾਨੂੰ ਕਿਹਾ ਸੀਗਾ।
ਤੇ ਉੱਥੇ ਉਹਨਾਂ ਨੇ ਕਬਜ਼ਾ ਲੈ ਲਿਆ?
ਹਾਂ, ਕਬਜ਼ਾ ਲੈ ਲਿਆ, ਭਰਤ ਪਾਈ ਜਾਂਦੇ ਆ, ਜਿਹੜਾ ਕਿ ਮਤਲਬ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਵੀ ਉਲਟ ਹੈ, ਕਿਉਂਕਿ ਕੋਰਟ ਨੇ ਵੀ ਕਿਹਾ ਸੀ ਵੀ ਕੋਈ ਵੀ ਧਿਰ ਉਦੋਂ ਤੱਕ ਇੱਥੇ ਕੋਈ ਡਿਵੈਲਪਮੈਂਟ ਨਹੀਂ ਕਰ ਸਕਦੀ ਜਦੋਂ ਤੱਕ ਇਹਦਾ ਫਾਈਨਲ ਨਿਪਟਾਰਾ ਨਹੀਂ ਹੁੰਦਾ। ਫਾਈਨਲ ਨਿਪਟਾਰਾ ਨਿਪਟਾਰਾ ਇਹੀ ਹੈ ਵੀ ਜਦੋਂ ਜ਼ਮੀਨ ਤਾਂ ਉਹ ਛੱਡ ਨਹੀਂ ਰਹੇ ਤਾਂ ਫਿਰ ਉਹਨਾਂ ਨੂੰ ਮਤਲਬ ਮੁਆਵਜ਼ਾ ਤਾਂ ਮੈਨੂੰ ਦੇਣਾ ਚਾਹੀਦਾ ਨਾ ਜੀ।
ਨਹੀਂ ਹਾਲੀ ਸਾਹਿਬ, ਇਹ ਜਿਹੜੀਆਂ ਪੇਮੈਂਟਾਂ ਹੁੰਦੀਆਂ ਨਾ, ਇਹ ਤਾਂ ਜਦੋਂ ਜ਼ਮੀਨ ਅਕਵਾਇਰ ਹੁੰਦੀ ਆ ਤਾਂ ਅਸੀਂ ਨਾਲ ਦੀ ਨਾਲ ਐਸਡੀਐਮ ਆਫਿਸ ਨੂੰ ਜਮ੍ਹਾਂ ਕਰਵਾ ਦਿੰਦੇ ਹੁੰਦੇ ਆ।
ਜੀ ਜੀ।
ਸਾਡੇ ਵੱਲੋਂ ਤਾਂ ਉਦੋਂ ਦੀਆਂ ਹੀ ਜਮ੍ਹਾਂ ਪੰਦਰਾਂ ਵੀਹ ਸਾਲ ਪਹਿਲਾਂ ਜਦੋਂ ਦਾ ਇਹ ਅਕਵਾਇਰ ਹੋਈ ਹੈ ਜ਼ਮੀਨ।
ਜੀ।
ਉਸ ਤੋਂ ਬਾਅਦ ਇਹ ਕੋਰਟ ਕੇਸ ਸੀਗਾ, ਇਸ ਧਿਰ ਵੱਲੋਂ ਰੋਸ਼ਨ ਲਾਲ ਵੱਲੋਂ ਚੱਕੇ ਨਹੀਂ ਗਏ ਪੈਸੇ।
ਜੀ ਜੀ।
ਹੁਣ ਅਸੀਂ ਜਿਹੜਾ ਸਾਡੇ ਵੱਲੋਂ ਫਾਰਮੈਲਿਟੀ ਉਹ ਅਸੀਂ ਪੂਰੀ ਕਰਤੀ ਸੀ ਨਾਲ ਦੀ ਨਾਲ ਹੀ ਜਿਸ ਦਿਨ ਸਾਡੇ ਕੋਲ ਆਏ ਆ।
ਜੀ।
ਹਾਂ, ਅਸੀਂ ਤਾਂ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ ਐਸਡੀਐਮ ਸਾਹਿਬ ਨੂੰ ਕਿ ਇਹਨਾਂ ਦੀ ਪੇਮੈਂਟ ਦੇ ਦਿਓ।
ਪਰ ਉਹਨਾਂ ਦਾ ਇਹ ਕਹਿਣਾ ਸੀ ਕਿ ਜਦੋਂ ਐਸਡੀਐਮ ਸਾਹਿਬ ਦਫ਼ਤਰ ਜਾਂਦੇ ਆ, ਉਹ ਕਹਿੰਦੇ ਜਮ੍ਹਾਂ ਨਹੀਂ ਕਰਵਾਏ, ਸਾਡੇ ਰਿਕਾਰਡ 'ਚ ਨਹੀਂ ਬੋਲਦੇ।
ਨਹੀਂ, ਉਹਦੇ ਚ ਉਹਦੇ ਚ ਨਾ ਕੁਝ ਪ੍ਰੋਬਲਮ ਸੀਗੀਆਂ, ਖਾਤਾ ਪੁਰਾਣਾ ਹੋਣ ਕਾਰਨ ਉਹਨਾਂ ਨੂੰ ਰਿਕਾਰਡ 'ਚ ਕੋਈ ਸੀਗੀ ਮਿਸਿੰਗ।
ਜੀ।
ਪੈਸਾ ਤਾਂ ਜਮ੍ਹਾਂ ਹੋਇਆ ਹੀ ਹੁੰਦਾ, ਪੈਸਾ ਕਿੱਥੇ ਜਾਣਾ।
ਜੀ।
ਪਰ ਉਹਦੇ 'ਚ ਕੋਈ ਪੁਰਾਣਾ ਕਿਸੇ ਬੈਂਕ ਦਾ ਰਿਕਾਰਡ ਸੀਗਾ, ਮੈਨੂੰ ਹੁਣ ਪੂਰਾ ਕਲੀਅਰ ਯਾਦ ਨਹੀਂ, ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਦੀ ਗੱਲ ਆ ਇਹ।
ਜੀ।
ਤਾਂ ਅਸੀਂ ਉਹ ਬੈਂਕਾਂ ਨੂੰ ਵੀ ਲਿਖਤਾ ਸੀਗਾ ਕਿ ਜੋ ਲੋੜੀਂਦਾ ਰਿਕਾਰਡ ਇੰਪਰੂਵਮੈਂਟ ਟਰਸਟ ਦੇ ਖਾਤੇ ਦਾ ਤਾਂ ਉਹ ਐਸਡੀਐਮ ਆਫਿਸ ਨੂੰ ਦਿੱਤਾ ਜਾਵੇ। ਜੋ ਮੇਰੇ ਵੱਲੋਂ ਸੀਗਾ ਮੈਂ ਕਰ ਚੁੱਕਿਆ ਹਾਂ ਸਾਰਾ ਕੁਝ।
ਠੀਕ ਹੈ।